ਹਾਂਜੀ ਮਿੱਤਰੋ, ਮੈਂ ਗੁਰਪ੍ਰੀਤ pashouria ਤੇ ਆਓ ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਪੰਜਾਬ ਦੇ ਬਹੁਤ ਖੂਬਸੂਰਤ ਥਾਂ ਦੇ। ਇਹ ਪੰਜਾਬ ਦਾ ਰਵਾਇਤੀ ਜੰਗਲ ਕਹਿ ਸਕਦੇ ਹੋ ਤੁਸੀਂ ਇਸ ਪਵਿੱਤਰ ਝਿੜੀ ਨੂੰ। ਇੱਥੇ ਅੱਜ ਵੀ ਬਹੁਤ ਪੁਰਾਣੇ ਸਮਿਆਂ ਵਾਂਗ ਇਹ ਰੁੱਖ ਖੜ੍ਹੇ ਹੈ ਅਤੇ ਲੱਗਦਾ ਵੀ ਤੁਸੀਂ ਪੰਜਾਬ ਦੇ ਕਿਸੇ ਬਹੁਤ ਪੁਰਾਣੇ ਵੇਲਿਆਂ ਦੇ ਵਿੱਚ ਵਾਪਸ ਆ ਗਏ ਹੋਵੋ। ਤਾਂ ਇੱਥੇ ਬਹੁਤ ਖੂਬਸੂਰਤ ਚਾਰ ਸੌ ਏਕੜ ਦੇ ਵਿੱਚ ਇਹ ਬਣੀ ਝਿੜੀ ਹੈ ਕੁਦਰਤੀ ਤੌਰ 'ਤੇ, ਜੋ ਪੰਜਾਬ ਦੇ ਬਠਿੰਡਾ ਜ਼ਿਲ੍ਹੇ ਦੇ ਬਿਲਕੁਲ ਨੇੜੇ ਗੋਬਿੰਦਪੁਰਾ ਪਿੰਡ ਦੇ ਵਿੱਚ ਹੈ। ਅੱਜ ਵੀ ਤੁਸੀਂ ਦੇਖੋ ਇੱਥੇ ਬਹੁਤ ਸਾਰੇ ਰਵਾਇਤੀ ਰੁੱਖ ਹੈ, ਜਿਵੇਂ ਕਿ ਬਣ ਨੇਗੇ, ਕਰੀਰ ਨੇ, ਜੰਡ ਨੇ, ਰੇਰੂ, ਕਿੱਕਰ, ਨਿੰਮ, ਅੰਬ, ਬਹੁਤ ਤਰ੍ਹਾਂ ਦੇ ਹੋਰ। ਅਤੇ ਬਣ ਬਹੁਤ ਖੂਬਸੂਰਤ ਲੱਗ ਰਹੇ ਨੇ, ਪੰਜਾਬ 'ਚ ਬਹੁਤ ਥੋੜ੍ਹੇ ਰਹਿ ਗਏ। ਅੱਜ ਵੀ ਮੱਝਾਂ ਦੇਖੋ ਕਿੱਦਾਂ ਖੁੱਲ੍ਹੀਆਂ ਚਰਦੀਆਂ ਫਿਰਦੀਆਂ, ਨਜ਼ਾਰੇ ਲੈਂਦੀਆਂ ਨੇ। ਅੱਜ ਅਸੀਂ ਆਪਣੇ ਮਿੱਤਰਾਂ ਨਾਲ ਇੱਥੇ ਆਏ ਸੀ ਦੇਖਣ। ਅਤੇ ਇੱਕ ਪਾਸੇ ਜਿੱਥੇ ਪੰਜਾਬ 'ਚ ਧੜਾ ਧੜ ਦਰਖਤ ਜਿਹੜੇ ਹੈਗੇ ਆ ਉਹ ਵੱਢੇ ਜਾ ਰਹੇ ਆ, ਉੱਥੇ ਪੰਜਾਬ ਦਾ ਇੱਕ ਇਲਾਕਾ ਅਜਿਹਾ ਵੀ ਹੈਗਾ ਜਿਹੜਾ ਅੱਜ ਵੀ ਤੁਹਾਨੂੰ ਸਕੂਨ ਦਿੰਦਾ ਦੇਖਣ ਨੂੰ, ਅਤੇ ਜ਼ਰੂਰ ਦੇਖੋ। ਦੇਖੋ ਇਹ ਸਾਡਾ ਮਿੱਤਰ ਜੱਸਾ ਨਲਕਾ ਗੇੜ ਰਿਹਾ, ਬਹੁਤ ਸੋਹਣਾ ਲੱਗਿਆ ਯਾਰ, ਬਹੁਤ ਟਾਈਮ ਬਾਅਦ ਨਲਕਿਆਂ 'ਚ ਪਾਣੀ ਚੱਲ ਰਿਹਾ ਹਜੇ ਵੀ, ਕਿਉਂਕਿ ਪੰਜਾਬ ਦੇ ਬਹੁਤੇ ਇਲਾਕਿਆਂ ਦੇ ਵਿੱਚ ਪਾਣੀ ਧਰਤੀ ਦੇ ਹੇਠਾਂ ਚਲਿਆ ਗਿਆ ਅਤੇ ਇਸ ਤਰ੍ਹਾਂ ਪਾਣੀ ਨਹੀਂ ਮਿਲਦਾ ਨਲਕਿਆਂ 'ਚ। ਬੱਚੇ ਦੇਖ ਸਕਦੇ ਨੇ ਅਤੇ ਕਿੰਨਾ ਸੋਹਣਾ ਕੁਦਰਤੀ ਮਾਹੌਲ ਹੈ, ਵਾਤਾਵਰਨ ਬਹੁਤ ਸ਼ਾਨਦਾਰ ਹੈ। ਅਤੇ ਇੱਥੇ ਡੇਰਾ ਵੀ ਹੈ ਅਤੇ ਲੋਕ ਬਹੁਤ ਮਾਨਤਾ ਕਰਦੇ ਨੇ, ਦੂਰੋਂ ਦੂਰੋਂ ਆਉਂਦੇ ਨੇ ਅਤੇ ਇਸ ਝਿੜੀ ਦੀ ਸਾਂਭ ਸੰਭਾਲ ਕਰਦੇ ਨੇ। ਕਹਿੰਦੇ ਪਿੰਡ ਵਾਲਿਆਂ ਦੇ ਵਿੱਚ ਇੱਕ ਮਾਨਤਾ ਕਿ ਇੱਥੋਂ ਡੱਕਾ ਵੀ ਉਹ ਤੋੜ ਕੇ ਬਾਲਣ ਦਾ ਘਰ ਨਹੀਂ ਲੈ ਕੇ ਜਾਂਦੇ। ਅਜਿਹੀਆਂ ਥਾਵਾਂ, ਵਿਰਾਸਤੀ ਥਾਵਾਂ ਜਿੱਥੇ ਪੰਜਾਬ ਦੇ ਵਿੱਚ ਬਹੁਤ ਥੋੜ੍ਹੀਆਂ ਰਹਿ ਗਈਆਂ ਨੇ, ਆਪਾਂ ਨੂੰ ਵਾਤਾਵਰਨ ਨੂੰ ਸੰਭਾਲਣਾ ਚਾਹੀਦਾ। ਅਜਿਹੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ।